ਹੈਲੋ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਰੋਜ਼ ਦੀ ਤਰ੍ਹਾਂ ਅੱਜ ਮੈਂ ਫੇਰ ਇੱਕ ਨਵਾਂ ਟੌਪਿਕ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈ ਐਮਰਜੈਂਸੀ। ਐਮਰਜੈਂਸੀ ਪਾਰਟ ਨੰਬਰ 18 ਵਿੱਚ ਸ਼ਾਮਿਲ ਹੈ ਤੇ ਆਰਟੀਕਲ 365 ਤੋਂ ਲੈ ਕੇ 356 ਤੱਕ ਇਸ ਦਾ ਜ਼ਿਕਰ ਕੀਤਾ ਗਿਆ ਹੈ। ਤੇ ਇਹ ਜਿਹੜੀ ਐਮਰਜੈਂਸੀ ਹੈ, ਇਹ ਕਦੋਂ ਲੱਗਦੀ ਹੈ? ਜਦੋਂ ਭਾਰਤ ਦੀ ਏਕਤਾ, ਅਖੰਡਤਾ ਅਤੇ ਪ੍ਰਭੂਸੱਤਾ ਨੂੰ ਖਤਰਾ ਹੋਵੇ ਤਾਂ ਉਸ ਸਮੇਂ ਰਾਸ਼ਟਰਪਤੀ ਦੁਆਰਾ ਐਮਰਜੈਂਸੀ ਲਗਾਈ ਜਾਂਦੀ ਹੈ। ਤੇ ਐਮਰਜੈਂਸੀ ਲੱਗਣ ਦੇ ਨਾਲ ਸਟੇਟ ਦੀ ਪਾਵਰ ਸੈਂਟਰ ਕੋਲ ਆ ਜਾਂਦੀ ਹੈ। ਤੇ ਜਿਹੜਾ ਐਮਰਜੈਂਸੀ ਦਾ ਕਨਸੈਪਟ ਹੈ, ਇਹ ਅਸੀਂ ਬੋਰੋ ਕੀਤਾ ਹੈ 1935 ਦੇ ਐਕਟ ਤੋਂ। ਇਹ 1935 ਦਾ ਐਕਟ ਸਾਡਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਿਹੜਾ ਸੀ ਚੱਲਦਾ ਸੀ, ਇਹਦੇ ਦੁਆਰਾ ਹੀ ਜਿਹੜਾ ਭਾਰਤ ਦਾ ਰਾਜ ਪ੍ਰਬੰਧ ਚਲਾਇਆ ਜਾਂਦਾ ਸੀ, ਪਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਹ ਐਕਟ ਖਤਮ ਕਰ ਦਿੱਤਾ ਗਿਆ। ਐਮਰਜੈਂਸੀ ਜਿਹੜੀ ਹੈ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਐਮਰਜੈਂਸੀ ਤਿੰਨ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਹੈਗੀ ਆ ਨੈਸ਼ਨਲ ਐਮਰਜੈਂਸੀ, ਦੂਸਰੀ ਹੈਗੀ ਆ ਸਟੇਟ ਐਮਰਜੈਂਸੀ, ਤੀਸਰੀ ਹੈਗੀ ਆ financial emergency. Financial emergency. National emergency ਦਾ ਆਰਟੀਕਲ ਹੈਗਾ ਏ 352, ਸਟੇਟ ਐਮਰਜੈਂਸੀ ਦਾ ਆਰਟੀਕਲ ਹੈ 356 ਤੇ ਫਾਈਨੈਂਸ਼ੀਅਲ ਐਮਰਜੈਂਸੀ ਦਾ ਆਰਟੀਕਲ ਹੈਗਾ ਏ 360। ਤੇ ਨੈਸ਼ਨਲ ਐਮਰਜੈਂਸੀ ਜਿਹੜੀ ਆ, ਇਹ ਕਦੋਂ ਲੱਗਦੀ ਹੈ? ਇਹ ਸਾਡੇ ਭਾਰਤ ਵਿੱਚ ਉਦੋਂ ਲੱਗਦੀ ਹੈ ਜਦੋਂ ਦੇਸ਼ ਵਿੱਚ ਹਥਿਆਰਬੰਦ ਵਿਦਰੋਹ ਹੋ ਜਾਵੇ ਜਾਂ ਕੋਈ ਦੇਸ਼ ਜਿਹੜਾ ਵਾ ਸਾਡੇ ਦੇਸ਼ ਉੱਤੇ ਹਮਲਾ ਕਰ ਦੇਵੇ, ਤੇ ਉਦੋਂ ਲੱਗਦੀ ਹੈ ਸਾਡੇ ਭਾਰਤ ਵਿੱਚ ਨੈਸ਼ਨਲ ਐਮਰਜੈਂਸੀ। ਤੇ ਇਹ ਅੱਜ ਤੱਕ ਜਿਹੜੀ ਆ ਤਿੰਨ ਵਾਰ ਲੱਗ ਚੁੱਕੀ ਹੈ। ਇਹਦਾ ਆਰਟੀਕਲ ਪੁੱਛ ਸਕਦੇ ਆ, ਆਰਟੀਕਲ ਹੈਗਾ ਹੈ 352। ਅਗਲੀ ਹੈਗੀ ਹੈ ਸਟੇਟ ਐਮਰਜੈਂਸੀ। ਇਹ ਅੱਜ ਤੱਕ 134 ਵਾਰ ਜਿਹੜੀ ਆ ਲੱਗ ਚੁੱਕੀ ਆ। ਇਸ ਨੂੰ ਰਾਸ਼ਟਰਪਤੀ ਦਾ ਸ਼ਾਸਨ ਵੀ ਕਿਹਾ ਜਾਂਦਾ ਹੈ। ਤੇ ਇਹ ਜਿਹੜੀ ਹੈ ਵੱਖ-ਵੱਖ ਰਾਜਾਂ ਵਿੱਚ ਲੱਗਦੀ ਹੈ। ਪੰਜਾਬ ਰਾਜ ਵਿੱਚ ਸਭ ਤੋਂ ਪਹਿਲੀ ਵਾਰ ਲੱਗੀ ਸੀ, ਤਾਂਹੀਓ ਤੇ ਇਹਨੂੰ ਸਟੇਟ ਐਮਰਜੈਂਸੀ ਜਿਹੜੀ ਆ ਕਹਿੰਦੇ ਆ, ਮਤਲਬ ਕਿ ਇਹ ਸਟੇਟਾਂ ਵਿੱਚ ਲੱਗਦੀ ਹੈ, ਰਾਜਾਂ ਵਿੱਚ ਲੱਗਦੀ ਹੈ। ਅੱਗੇ ਹੈਗਾ ਵਾ ਫਾਈਨੈਂਸ਼ੀਅਲ ਐਮਰਜੈਂਸੀ। ਇਹਦਾ ਆਰਟੀਕਲ ਹੈ 360। ਇਹ ਭਾਰਤ ਵਿੱਚ ਅੱਜ ਤੱਕ ਕਦੇ ਵੀ ਨਹੀਂ ਲੱਗੀ।
ਸੋ ਇਹ ਮੇਰਾ ਨਿੱਕਾ ਜਿਹਾ ਟੌਪਿਕ ਹੀ ਐਮਰਜੈਂਸੀ ਨੂੰ ਲੈ ਕੇ, ਹੋਰ ਵੀ ਹੈਗਾ ਇਹਦੇ ਨਾਲ ਅੱਧਾ ਰਹਿੰਦਾ ਹੈ, ਉਹ ਮੈਂ ਬਾਅਦ ਚ ਕੰਪਲੀਟ ਕਰਾ ਦਾਂਗੀ ਕੱਲ੍ਹ ਨੂੰ, ਕੱਲ੍ਹ ਵਾਲੀ ਵੀਡੀਓ ਵਿੱਚ। ਥੋੜਾ ਥੋੜਾ ਕਰਕੇ ਪੜ੍ਹ ਲਿਆ ਕਰੋ, ਯਾਦ ਹੋ ਜਾਂਦਾ ਹੈ। ਹੋਰ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.